ਮੈਨੂੰ ਇੰਨਾ ਯਾਦ ਹੈ ਕਿ ਛੋਟੇ ਹੁੰਦੇ ਆਪਾਂ ਜਦੋਂ ਪਿੰਡਾਂ ਜਾਂਦੇ ਸੀਗੇ, ਇੱਕ ਚੀਜ਼ ਨੋਟਿਸ ਕਰਦੇ ਸੀ ਆਪਾਂ, ਜਿੱਦਾਂ ਸੋਹਣੀ ਮਹੀਵਾਲ, ਹੀਰ ਰਾਂਝਾ, ਇਹਨਾਂ ਦੇ ਚਿੱਤਰ ਲੋਕਾਂ ਘਰੇ ਹੁੰਦੇ ਸੀਗੇ, ਬੜਾ ਕਾਮਨ ਹੁੰਦਾ ਸੀਗਾ ਇੱਕ ਟਾਈਮ 'ਤੇ।
ਜੀ। ਬਿਲਕੁਲ ਬਿਲਕੁਲ
ਅੱਜ ਤਾਂ ਖੈਰ ਉਹ ਵੀ ਨਹੀਂ ਦਿਖਦਾ, ਅੱਜ ਤਾਂ ਉਹਦੇ ਪੋਰਟਰੇਟ ਵੀ ਨਹੀਂ ਦਿਖਦੇ।
ਜੀ। ਨਹੀਂ ਨਹੀਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕਿਉਂਕਿ ਯੁੱਗ ਬਦਲ ਗਿਆ ਜੀ। ਦੇਖੋ, ਅੱਗੇ ਪਿੰਡਾਂ ਦੇ ਦਰਵਾਜ਼ੇ ਹੁੰਦੇ ਸੀਗੇ, ਮੇਨ ਐਂਟਰੀਆਂ ਹੁੰਦੀਆਂ ਸੀਗੀਆਂ, ਜਿੱਥੇ ਸਾਡੇ ਇਤਿਹਾਸ ਨੂੰ ਚਿੱਤਰਿਆ ਜਾਂਦਾ ਸੀ।
ਜੀ। ਹੂੰ।
ਉਹ ਪਿੰਡ ਦੇ ਵਿੱਚ ਕੋਈ ਭਲਵਾਨ ਹੁੰਦਾ ਸੀ। ਅੱਜ ਵੀ ਕੁਛ ਪਿੰਡ ਸਾਡੇ ਨੇੜੇ ਦੇ ਇਲਾਕੇ ਦੇ ਕੁਛ ਐਸੇ ਪਿੰਡ ਹੈਗੇ ਆ ਜਿਨ੍ਹਾਂ ਵਿੱਚ ਅੱਜ ਵੀ ਬ੍ਰਹਮਾ, ਵਿਸ਼ਨੂੰ, ਮਹੇਸ਼, ਗਣੇਸ਼ ਜੀ ਜਾਂ ਜਿਹੜੇ ਸਾਡੇ ਸਿੱਖ ਗੁਰੂ ਸਾਹਿਬਾਨ ਹੋਏ ਨੇ ਉਹਨਾਂ ਦੇ ਚਿੱਤਰ, ਕੁਛ ਲੋਕਲ ਜਿੱਦਾਂ ਪਿੰਡ ਦੇ ਕੋਈ ਭਲਵਾਨ ਸੀ ਜਾਂ ਕੋਈ ਪਿੰਡ ਦੇ ਜ਼ਮੀਂਦਾਰ ਸੀ ਜਾਂ ਕੋਈ ਜ਼ਗੀਰਦਾਰ ਸੀ, ਉਹਨਾਂ ਦੀਆਂ ਤਸਵੀਰਾਂ ਨੂੰ ਵੀ ਮਤਲਬ ਕੰਧਾਂ ਦੇ ਉੱਤੇ ਉਹ ਉਤਾਰਿਆ ਹੋਇਆ ਜੀ ਉਹਨਾਂ ਨੇ।
ਹੂੰ। ਜੀ।
ਉਹ ਉਸ ਟਾਈਮ ਵੀ ਉਹ ਚਾਹੁੰਦੇ ਸੀਗੇ ਵੀ ਇਹ ਸਦਾ ਲਈ ਆਉਣ ਵਾਲੀ ਜਨਰੇਸ਼ਨ ਨੂੰ ਕੋਈ ਮੀਲ ਪੱਥਰ ਦਾ ਇੱਕ ਰੂਪ ਦੇ ਕੇ ਅਤੇ ਉਹਨਾਂ ਨੂੰ ਚਾਨਣ ਮੁਨਾਰਾ ਕਰਦੇ ਨੇ, ਜਿਹੜੇ ਇਸ ਤਰ੍ਹਾਂ ਦੇ ਕੋਈ ਯੋਧੇ ਸੀ ਜਾਂ ਕੋਈ ਵਾਰੀਅਰ ਸੀ ਜਾਂ ਮਤਲਬ ਚੰਗੇ ਕੰਮ ਕਰਨ ਵਾਲੇ ਬੰਦੇ ਸੀਗੇ ਇਹ।
ਜੀ। ਜੀ, ਜੀ। ਜੀ।
ਹਾਂ
ਤਾਂ ਹੀ ਆਪਾਂ ਦੇਖਦੇ ਹਾਂ ਕਿ ਪਿੰਡਾਂ ਦੇ ਬਾਹਰ ਜਿਹੜਾ ਗੇਟ ਬਣਦਾ ਹੁੰਦਾ ਸੀ ਇੱਕ, ਉਹ 'ਤੇ ਕੋਈ ਨਾ ਕੋਈ ਮੀਨਾਕਾਰੀ, ਕੁਛ ਨਾ ਕੁਛ ਹੋਇਆ ਹੁੰਦਾ ਸੀ।
ਜੀ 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 ਜੀ, ਹਾਂ ਬਿਲਕੁਲ,
ਪੁਰਾਣੇ ਗੇਟ ਅੱਜ ਵੀ ਮਿਲਦੇ ਨੇ।
ਹਾਂ ਜੀ ਬਿਲਕੁਲ ਮਿਲਦੇ ਆ ਹਜੇ ਵੀ। ਮਤਲਬ ਕਈ ਪਿੰਡਾਂ 'ਚ ਅਸੀਂ ਜਾਈਏ ਤਾਂ ਕੁਛ ਕੁਛ ਮਤਲਬ ਉਹਦੇ ਅੰਸ਼ ਹੈਗੇ ਨੇ ਜਿਹੜੇ ਸਾਨੂੰ ਦੇਖਣ ਨੂੰ ਮਿਲ ਜਾਂਦੇ ਆ।
ਹੂੰ। ਜੀ।
ਔਰ ਉਹਨਾਂ 'ਤੇ ਸੰਨ ਵੀ ਮੈਂਸ਼ਨ ਕੀਤਾ ਹੁੰਦਾ ਸੀਗਾ, ਹਰ ਪੇਂਟਿੰਗ ਦੇ ਉੱਤੇ ਸੰਨ ਜ਼ਰੂਰ ਮੈਂਸ਼ਨ ਕਰਦੇ ਸੀ, ਜਿਹਦੇ ਕਰਕੇ ਸਾਨੂੰ ਉਸ ਟਾਈਮ ਦਾ ਪਤਾ ਲੱਗਦਾ ਵੀ ਇਹ ਕਿਸ ਟਾਈਮ ਦਾ ਬਣਿਆ ਹੋਇਆ ਜੀ।
ਜੀ। ਜੀ, ਜੀ। ਆਪਾਂ ਨੂੰ ਜਿੱਥੇ ਤੱਕ ਮੈਂ ਸੁਣਿਆ ਸੀਗਾ, ਕਹਿੰਦੇ ਕਿ ਮਤਲਬ ਬ੍ਰਿਟਿਸ਼ਰਸ ਦੇ, ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਤੱਕ ਫਿਰ ਵੀ ਮਾਹੌਲ ਬਹੁਤ ਸਹੀ ਸੀਗਾ ਪੇਂਟਰਸ ਲਈ, ਮਤਲਬ ਮੋਹਰਾ ਕਾਸ਼ੀ ਜਿਹੜੇ ਕਰਦੇ ਸੀ ਐਂਡ ਪੰਜਾਬ ਵਾਲਾ ਆਪਣਾ ਪਹਾੜੀ ਪੰਜਾਬ, ਖਾਸ ਕਰਕੇ ਪਹਾੜੀ ਸਾਈਡ ਜਿਹੜੇ ਸੀਗੇ, ਉਹ ਕਾਫੀ ਜ਼ਿਆਦਾ ਮਤਲਬ ਡੀਪ ਸੀਗੇ Art ਦੇ ਵਿੱਚ।
ਜੀ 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 ਜੀ, ਹਾਂਜੀ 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 ਜੀ
ਉਸ ਤੋਂ ਬਾਅਦ ਕਹਿੰਦੇ ਕਿ ਅੰਗਰੇਜ਼ਾਂ ਦੇ ਆਉਣ ਤੋਂ ਬਾਅਦ ਥੋੜ੍ਹਾ ਫਿਰ ਵੈਸਟਰਨਾਈਜ਼ ਕਰ ਦਿੱਤਾ ਗਿਆ ਆਪਣੀ Art ਫੋਰਮ ਨੂੰ।
ਬਿਲਕੁਲ। ਦੇਖੋ, ਜਦੋਂ ਸਾਡੇ ਪੰਜਾਬ ਦੇ ਚੜ੍ਹਦਾ ਪੰਜਾਬ ਹੋ ਗਿਆ, ਲਹਿੰਦਾ ਪੰਜਾਬ ਹੋ ਗਿਆ ਜਾਂ ਪਹਾੜੀ ਪੰਜਾਬ ਹੋ ਗਿਆ, ਉਹਦੇ ਵਿੱਚ ਰਾਜੇ ਮਹਾਰਾਜਿਆਂ ਨੇ ਰਾਜ ਕੀਤਾ ਔਰ ਉਹ ਬਹੁਤ ਜ਼ਿਆਦਾ ਸ਼ੌਕੀਨ ਸੀ ਕਲਾ ਦੇ।
ਹੂੰ। ਜੀ।
ਉਹਨਾਂ ਨੇ ਜਿਹੜਾ ਇਹ ਬੇਸਿਕ ਇਹਦਾ ਅਸੀਂ ਦੇਖੀਏ ਤਾਂ ਇਹ ਸਾਰਾ ਮੁਗਲ ਦਾ ਇਨਫਲੂਐਂਸ ਆ।
ਠੀਕ ਹੈ।
ਅਫਗਾਨਿਸਤਾਨ ਤੋਂ ਬਹੁਤ ਸਾਡੇ ਕਾਰੀਗਰ ਆਏ ਜਿਨ੍ਹਾਂ ਨੇ ਮਤਲਬ ਸਾਡੇ ਚੜ੍ਹਦੇ ਪੰਜਾਬ, ਲਹਿੰਦੇ ਪੰਜਾਬ ਜਾਂ ਪਹਾੜ ਦੇ ਇਲਾਕੇ 'ਚ ਆਪਦੀ ਕਲਾ ਨੂੰ ਬਹੁਤ ਜ਼ਿਆਦਾ ਲੈ ਕੇ ਆਂਦਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਕਾਲ ਰਿਹਾ ਵਾ ਉਸ ਦੇ ਵਿੱਚ ਬਹੁਤ ਜ਼ਿਆਦਾ Art ਵਰਕ ਹੋਇਆ ਔਰ ਕੰਧ ਚਿੱਤਰ ਬਹੁਤ ਜ਼ਿਆਦਾ ਮਾਤਰਾ ਵਿੱਚ ਬਣਾਏ ਗਏ।
ਜੀ। ਜੀ।
ਉਸ ਤੋਂ ਬਾਅਦ ਜਿੱਦਾਂ ਜਿੱਦਾਂ ਮਤਲਬ ਅੰਗਰੇਜ਼ਾਂ ਦਾ ਪ੍ਰਭਾਵ ਆਉਣਾ ਸ਼ੁਰੂ ਹੋ ਗਿਆ, ਲੋਕਾਂ ਨੂੰ ਸਾਡੇ ਕਲਚਰ ਤੋਂ ਦੂਰ ਕੀਤਾ ਜਾਣ ਲੱਗ ਗਿਆ।
ਹੂੰ
ਹੌਲੀ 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 ਉਹਨਾਂ ਨੇ ਆਪਣਾ ਕਲਚਰ ਨੂੰ ਲੋਕਾਂ ਸਾਹਮਣੇ ਪੇਸ਼ ਕਰਨਾ ਸ਼ੁਰੂ ਕਰਤਾ, ਆਪਦੀ ਆਰਟ ਫੋਰਮ ਨੂੰ, ਆਪਣੇ ਪੀਰ ਪੈਗੰਬਰਾਂ ਨੂੰ ਸਾਡੇ ਸਾਹਮਣੇ ਲਿਆਉਣਾ ਸ਼ੁਰੂ ਕਰਤਾ, ਜਿਹਦੇ ਕਰਕੇ ਜਿਹੜੀ ਸਾਡੇ ਇੱਕ ਅਨਪੜ੍ਹ ਵੀ ਨਹੀਂ ਕਹਿ ਸਕਦੇ ਜਾਂ ਇੱਕ ਪਛੜੀ ਹੋਈ ਜਿਹੜੀ ਸਾਡੀ ਇੱਥੋਂ ਦੀ ਪਾਪੂਲੇਸ਼ਨ ਸੀਗੀ, ਉਹਨਾਂ ਨੇ ਉਸ ਧਰਮ ਨੂੰ ਥੋੜ੍ਹਾ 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 ਆਪਦੇ 'ਚ ਗ੍ਰਹਿਣ ਕਰਕੇ ਅਤੇ ਜਿਹੜਾ ਸਾਡਾ ਆਪਦਾ ਓਰੀਜਨਲ ਸੀਗਾ ਕਲਚਰ ਸੀਗਾ ਜਾਂ ਜਿਹੜੀ ਸਾਡੀ ਆਰਟ ਸੀ ਜਾਂ ਸਾਡਾ ਰਹਿਣ ਸਹਿਣ ਸੀ, ਉਹਨੂੰ ਹੌਲੀ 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 ਪਛਾੜਨਾ ਸ਼ੁਰੂ ਕਰਤਾ, ਜਿਹਦੇ ਕਰਕੇ ਕਲਾ ਤਾਂ ਬਹੁਤ ਦੂਰ ਦੀ ਗੱਲ ਸੀ, ਉਹਨੂੰ ਸੰਭਾਲਿਆ ਜਾ ਸਕਦਾ।
ਹੂੰ ਹੂੰ ਹੂੰ
ਰਾਜੇ ਮਹਾਰਾਜਿਆਂ ਦਾ ਜਿਹੜਾ ਟਾਈਮ ਸੀਗਾ ਉਹ ਅੰਗਰੇਜ਼ਾਂ ਨੇ ਆਪ ਦੇ ਵਿੱਚ ਮਰਜ ਕਰ ਲਿਆ ਅਤੇ ਇਸ ਕਰਕੇ ਜਿਹੜੀ ਕਲਾ ਦਾ ਯੁੱਗ ਸੀ ਇੱਕ ਤਰ੍ਹਾਂ ਹੌਲੀ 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 ਖਤਮ ਹੋਣਾ ਸ਼ੁਰੂ ਹੋ ਗਿਆ ਜੀ।
ਜੀ। ਜੀ, ਤੁਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਬਾਰੇ ਗੱਲ ਕੀਤੀ।
ਜੀ
ਉਹਨਾਂ ਬਾਰੇ ਕਿਹਾ ਜਾਂਦਾ ਕਿ ਉਹਨਾਂ ਨੇ 700 ਤੋਂ ਉੱਪਰ ਜਿਹੜੇ ਆਪਣੇ Gurdwara ਸਾਹਿਬ ਸੀਗੇ, ਆਪਣੇ ਹੋਰ ਵੀ ਜਿਹੜੇ ਇਤਿਹਾਸਿਕ ਸਥਾਨ ਰਹੇ ਨੇ ਸਿੱਖਾਂ ਦੇ, ਉਹਨਾਂ 'ਤੇ ਬਹੁਤ ਜ਼ਿਆਦਾ ਉਹਨਾਂ ਨੇ ਆਰਟ ਵਰਕ ਦਾ ਕੰਮ, ਰੀਸਟੋਰੇਸ਼ਨ ਦਾ ਕੰਮ ਵੀ ਬਹੁਤ ਕੀਤਾ ਸੀ, ਮਤਲਬ ਬਣਾਇਆ ਵੀ ਸੀਗਾ ਅਤੇ ਰੀਸਟੋਰ ਵੀ ਬਹੁਤ ਕਰਵਾਇਆ ਸੀ ਉਹਨਾਂ ਨੇ ਆਪਣੇ ਟਾਈਮ 'ਚ।
ਜੀ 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 ਬਿਲਕੁਲ, ਹਾਂ ਜੀ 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 ਜੀ। ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਕਾਰਜਕਾਲ ਰਿਹਾ ਵਾ, ਉਹ ਮੇਰਾ ਖਿਆਲ ਆ ਵੀ ਜੋ ਅੱਜ ਅਸੀਂ ਦੇਖਦੇ ਹਾਂ ਪੁਰਾਤਨ ਬਿਲਡਿੰਗਾਂ, ਉਹਨਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਮਹਾਰਾਜਾ ਰਣਜੀਤ ਸਿੰਘ ਹੁਣਾਂ ਦਾ।
ਜੀ।
ਉਹਨਾਂ ਨੇ ਕਲਾ ਨੂੰ ਬਹੁਤ ਪ੍ਰਮੋਟ ਕੀਤਾ, ਆਰਕੀਟੈਕਚਰਲ ਨੂੰ ਬਹੁਤ ਪ੍ਰਮੋਟ ਕੀਤਾ, ਹਰ ਤਰ੍ਹਾਂ ਦੇ ਜਿੰਨੇ ਕਾਰੀਗਰ ਸੀ ਸਾਡੇ ਪੰਜਾਬ ਦੇ ਵਿੱਚ ਜਾਂ ਜਿਹੜੇ ਉਹਨਾਂ ਨੇ ਬਾਹਰ ਤੋਂ ਹਾਇਰ ਕੀਤੇ ਸੀ, ਲਿਆ ਕੇ ਆਉਂਦੇ ਸੀ ਸਾਡੇ ਕਿਲ੍ਹਿਆਂ ਨੂੰ, ਸਾਡੇ ਬਿਲਡਿੰਗਾਂ ਨੂੰ ਸਵਾਰਨ ਲਈ, ਉਹਨਾਂ ਨੂੰ ਬਹੁਤ ਪ੍ਰਮੋਟ ਕੀਤਾ।
ਹੂੰ ਹੂੰ
ਅਤੇ ਕਲਾ ਮੇਰਾ ਖਿਆਲ ਆ ਵੀ ਜਿੰਨੀ ਉਹਨਾਂ ਦੇ ਕਾਰਜ ਦੇ ਵਿੱਚ ਟਾਈਮ ਦੇ ਵਿੱਚ ਉਹ ਪ੍ਰਫੁੱਲਤ ਹੋਈ, ਮੇਰਾ ਖਿਆਲ ਨਹੀਂ ਹੋਈ ਹੋਰ ਉਦੋਂ ਬਾਅਦ ਨਾ ਉਦੋਂ ਪਹਿਲਾਂ, ਕਿਉਂਕਿ ਉਹਨਾਂ ਨੇ ਜਿੰਨੇ ਸਾਡੇ ਇਤਿਹਾਸਕ ਸਥਾਨ ਸੀਗੇ, ਉਹ ਜ਼ਰੂਰੀ ਨਹੀਂ ਵੀ ਉਹ ਸਿਰਫ Gurdwara ਸਾਹਿਬ ਸੀ ਜਾਂ ਕੋਈ ਇੱਕ ਖਾਸ ਕਮਿਊਨਿਟੀ ਨਾਲ ਸੰਬੰਧ ਰੱਖਦੇ ਸੀ।
ਹੂੰ
ਉਹਨਾਂ ਨੇ ਮੰਦਰਾਂ 'ਚ, ਮਸਜਿਦਾਂ 'ਚ, Gurdwara ਸਾਹਿਬ ਦੇ ਵਿੱਚ ਹਰ ਜਗ੍ਹਾ ਮਤਲਬ ਚਿੱਤਰਕਾਰੀ ਨੂੰ ਵੀ ਪਹਿਲ ਦਿੱਤੀ ਔਰ ਉਹਦੀ ਕੰਸਟਰਕਸ਼ਨ ਨੂੰ ਵੀ ਪਹਿਲ ਦਿੱਤੀ।
ਹੂੰ ਜੀ।
ਅੱਜ ਵੀ ਅਸੀਂ ਮੇਰਾ ਖਿਆਲ ਆ ਵੀ ਮਾਝੇ ਦੇ ਏਰੀਏ 'ਚ ਅਗਰ ਦੇਖੀਏ ਤਾਂ ਬਹੁਤ ਇਹੋ ਜਿਹੇ ਸਥਾਨ ਆ ਜਿਹੜੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਦੇ ਵੀ ਬਣੇ ਹੋਏ ਆ, ਕਿਉਂਕਿ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਕੁਛ ਜਰਨੈਲ ਰਹੇ ਨੇ ਜਾਂ ਉਹਨਾਂ ਦੇ ਮਤਲਬ ਫੌਜ ਦੇ ਵਿੱਚ ਚੰਗੇ ਅਹੁਦਿਆਂ 'ਤੇ ਰਹੇ ਆ, ਉਹਨਾਂ ਨੂੰ ਰਿਆਸਤਾਂ ਦਿੱਤੀਆਂ ਗਈਆਂ, ਉਹਨਾਂ ਨੂੰ ਇਸ ਚੀਜ਼ ਨੂੰ ਮਤਲਬ ਪ੍ਰਮੋਟ ਕਰਨ ਲਈ ਚੰਗਾ ਹੋ ਸਕਦਾ ਖਜ਼ਾਨਾ ਵੀ ਦਿੱਤਾ ਗਿਆ ਹੋਵੇ ਵੀ ਤੁਸੀਂ ਇਸ ਚੀਜ਼ ਨੂੰ ਸੰਭਾਲ ਕੇ ਰੱਖਣਾ ਆਉਣ ਵਾਲੀ ਜਨਰੇਸ਼ਨ ਲਈ।
ਹੂੰ ਜੀ।
ਅਤੇ ਉਹ ਅੱਜ ਵੀ ਕੁਛ ਕੁ ਮੰਦਰ ਹੈਗੇ ਨੇ ਜਿਹੜੇ ਮਤਲਬ ਉਸ ਟਾਈਮ ਦੇ ਹੈਗੇ, 1800 1830 ਤੋਂ ਲੈ ਕੇ ਅੱਜ ਤੱਕ ਦੇ, ਉਹ ਅੱਜ ਤੱਕ ਓਰੀਜਨਲ ਪੇਂਟਿੰਗਸ ਫਰੈਸਕੋਜ਼ ਜਿਹੜੀਆਂ ਨੇ ਉਹ ਸਾਨੂੰ ਦੇਖਣ ਨੂੰ ਮਿਲਦੀਆਂ ਔਰ ਬਹੁਤ ਸੋਹਣਾ ਕੰਮ ਦੇਖਣ ਨੂੰ ਮਿਲਦਾ ਉਹ।
ਜੀ। ਆਪਾਂ ਜਦੋਂ ਗੱਲ ਕਰਦੇ ਹਾਂ ਪਾਰਟੀਸ਼ਨ 'ਤੇ, ਪਾਰਟੀਸ਼ਨ ਜਦੋਂ ਹੋਇਆ ਉਸ ਤੋਂ ਬਾਅਦ ਇਹ ਚੀਜ਼ ਵੀ ਦੇਖਣ ਨੂੰ ਮਿਲੀ ਕਿ ਕਾਫੀ ਸਾਡਾ ਜਿਹੜਾ ਆਰਟ ਫਾਰਮ ਸੀਗਾ ਆਪਣਾ, ਉਹ ਡਿਸਟਰੋਏ ਹੀ ਹੋ ਗਿਆ।
ਜੀ ਜੀ
ਕੁਛ ਪਾਰਟੀਸ਼ਨ ਦੇ ਚੱਕਰ 'ਚ ਵੀ ਡਿਸਟਰੋਏ ਹੋਇਆ।
ਜੀ, ਕਿਉਂਕਿ ਦੇਖੋ ਜਦੋਂ ਇਹ ਸਮਾਂ ਜਿਹੜਾ ਪਾਰਟੀਸ਼ਨ ਦਾ ਰਿਹਾ, ਪਾਰਟੀਸ਼ਨ ਤੋਂ ਪਹਿਲਾਂ ਦਾ ਅਤੇ ਪਾਰਟੀਸ਼ਨ ਤੋਂ ਬਾਅਦ ਦਾ, ਮੇਰਾ ਖਿਆਲ ਆ ਵੀ ਦੋਨੇ ਪਾਸੇ ਆਪਾਂ ਲਾ ਕੇ ਦੇਖੀਏ ਤਾਂ ਸ਼ਾਇਦ 10-10 ਸਾਲ ਦਾ, 20 ਸਾਲ ਦਾ ਜਿਹੜਾ ਉਹ ਸਮਾਂ ਰਿਹਾ, 10 ਸਾਲ ਪਹਿਲਾਂ ਦਾ ਲਾ ਲਓ ਅਤੇ 10 ਸਾਲ ਬਾਅਦ ਦਾ ਰਿਹਾ, ਉਹਦੇ ਵਿੱਚ ਲੋਕਾਂ ਕੋਲੇ ਸਿਰਫ ਆਪ ਦਾ ਸੰਭਾਲਣ ਤੱਕ ਦੇ ਯਤਨ ਰਹੇ, ਕਿਉਂਕਿ ਜ਼ਮੀਨਾਂ ਚਲੀਆਂ ਗਈਆਂ, ਘਰੋਂ ਬੇਘਰ ਹੋ ਗਏ, ਇੱਕ ਦੂਜੇ ਤੋਂ ਦੂਰੀਆਂ ਪੈ ਗਈਆਂ।
ਜੀ।
ਉਹਦੇ ਦੌਰਾਨ ਮੇਰਾ ਖਿਆਲ ਆ ਲੋਕਾਂ ਦਾ ਧਿਆਨ ਰਿਹਾ ਨਹੀਂ ਕਲਾ ਦੇ ਵੱਲ।
ਹੂੰ
ਹੌਲੀ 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 ਜਿਵੇਂ ਜਿਵੇਂ ਮਤਲਬ ਲੋਕ ਆਪਣੇ ਆਪਣੇ ਸਟੇਬਲ ਹੋਣੇ ਸ਼ੁਰੂ ਹੋ ਗਏ, ਆਪਣੇ ਬਿਜ਼ਨਸ 'ਚ ਆ ਗਏ, ਜਾਂ ਜਿਵੇਂ ਉਹਨਾਂ ਨੂੰ ਲੱਗਿਆ ਵੀ ਹੁਣ ਅਸੀਂ ਥੋੜ੍ਹੇ ਜਿਹੇ ਖੁਸ਼ਹਾਲ ਹੋਣੇ ਸ਼ੁਰੂ ਹੋਏ ਹਾਂ, ਉਸ ਤੋਂ ਬਾਅਦ ਜਿਹੜੀ ਪੁਰਾਤਨ Art ਸੀਗੀ ਉਹ ਤਾਂ ਬਿਲਕੁਲ ਖਤਮ ਹੋਣੀ ਸ਼ੁਰੂ ਹੋ ਗਈ, ਕਿਉਂਕਿ ਲੋਕਾਂ ਕੋਲ ਪੈਸਾ ਨਹੀਂ ਸੀ ਰਿਹਾ, ਲੋਕਾਂ ਘਰੋਂ ਬੇਘਰ ਹੋ ਗਏ, ਤਾਂ ਕਲਾ ਦੀ ਜਿਹੜੀ ਵੈਲਿਊ ਸੀ ਉਹ ਉਹਨਾਂ ਨੂੰ ਨਹੀਂ ਰਹੀ ਉਨੀ। ਸਿਰਫ ਉਹਨਾਂ ਨੂੰ ਆਪਦਾ ਪੇਟ ਭਰਨ ਲਈ ਔਰ ਸਿਰ ਢੱਕਣ ਨੂੰ ਛੱਤ ਤੱਕ ਮਤਲਬ ਰਿਹਾ।
ਹੂੰ
ਇਹ ਤਾਂ ਕਾਫੀ ਦੇਰ ਬਾਅਦ ਜਾ ਕੇ ਜਦੋਂ ਥੋੜ੍ਹਾ ਜਿਹਾ ਮਤਲਬ ਠੀਕ ਹੋਣਾ ਸ਼ੁਰੂ ਹੋਇਆ ਮਾਹੌਲ, ਹਾਂ, ਫਿਰ ਜਾ ਕੇ ਮੇਰਾ ਖਿਆਲ ਉਦੋਂ ਜਿਹੜੀ ਅਸੀਂ ਪੁਰਾਤਨ Art ਦੇਖਦੇ ਹਾਂ ਉਹ ਫਿਰ ਵੀ ਨਹੀਂ ਸਾਡੇ ਸਾਹਮਣੇ ਆਈ।
ਚੰਗਾ ਟਾਈਮ ਆਉਣਾ ਸ਼ੁਰੂ ਹੋਇਆ ਜਦੋਂ।
ਪਰ ਕੁਛ ਮਤਲਬ ਨਵੇਂ ਜਿਵੇਂ ਵੈਸਟਰਨ ਦਾ ਇਨਫਲੂਐਂਸ ਆਉਣਾ ਸ਼ੁਰੂ ਹੋ ਗਿਆ, ਜਾਂ ਪੱਥਰਾਂ ਨੇ ਲੈ ਲਿਆ, ਟਾਈਲਾਂ ਨੇ ਲੈ ਲਿਆ, ਕੋਈ ਚੰਗੀ ਮਤਲਬ ਰੰਗਤ ਨੇ ਉਸ ਚੀਜ਼ ਨੂੰ ਕਵਰ ਕਰ ਲਿਆ, ਅਤੇ ਜਿਹਦੇ ਕਰਕੇ ਉਹ ਪੁਰਾਤਨ Art ਪੁਰਾਤਨ ਰਹਿ ਗਈ।
ਹੂੰ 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 ਹੂੰ
ਉਸ ਤੋਂ ਬਾਅਦ ਫਿਰ ਉਹ ਕੰਮ ਬਿਲਕੁਲ ਨਹੀਂ ਹੋਇਆ ਜੀ।
ਹੂੰ ਜੀ। ਜਦੋਂ ਆਪਾਂ ਇਹ ਦੇਖਦੇ ਹਾਂ ਕਿ ਇਹੀ ਪਾਰਟੀਸ਼ਨ ਤੋਂ ਬਾਅਦ ਆਪਾਂ ਮਤਲਬ ਬਹੁਤ ਸਾਰੀ ਵੀਡੀਓਜ਼ ਆਉਂਦੀਆਂ ਨੇ, ਉੱਥੇ ਦੇ ਪਾਕਿਸਤਾਨ ਦੇ ਵੀ ਕੁਛ ਬਹੁਤ ਮਤਲਬ ਚੰਗੇ ਲੋਕ ਨੇ ਜਿਨ੍ਹਾਂ ਨੇ ਇਨੀਸ਼ੀਏਟਿਵ ਲਿਆ ਕਿ ਉੱਥੇ ਜਿਹੜੇ Gurdwara ਸਾਹਿਬ ਹੈਗੇ ਨੇ, ਜਿਹੜੇ ਬਿਲਕੁਲ ਅੱਜ ਦੇ ਟਾਈਮ 'ਚ ਮਤਲਬ ਧੂਲ ਮਿੱਟੀ 'ਚ ਹੀ ਖਤਮ ਹੋਏ ਹੋਏ ਨੇ, ਕੋਈ ਉਹਨਾਂ ਦੀ ਦੇਖਭਾਲ ਨਹੀਂ ਹੋਈ।
ਜੀ ਜੀ ਹਾਂਜੀ
ਲੋਕ ਜਾ ਜਾ ਕੇ ਉਹਦਾ ਰੀਸਟੋਰੇਸ਼ਨ ਦਾ ਕੰਮ ਵੀ ਕਈਆਂ ਨੇ ਹੁਣ ਸ਼ੁਰੂ ਕੀਤਾ ਆਪਣੇ ਦਮ 'ਤੇ।
ਜੀ ਜੀ
ਅਤੇ ਉੱਥੇ ਜਾ ਕੇ ਕਹਿੰਦੇ ਪਤਾ ਚੱਲਦਾ ਪਿਆ ਕਿ ਉੱਥੇ ਵੀ ਬਹੁਤ ਅੱਛੀ ਕੀ ਕਹਿੰਦੇ ਆਪਣੀ ਆਰਟ ਫੋਰਮ ਸੀਗੀ, ਜਿਹੜੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਹਾਲੇ ਵੀ ਅਗਰ ਆਪਾਂ ਕਰ ਲਈਏ ਰਿਜ਼ਰਵ ਤਾਂ ਬਹੁਤ ਵਧੀਆ ਗੱਲ ਹੈ।
ਜੀ ਜੀ ਬਿਲਕੁਲ। ਜਿਹੜਾ ਜੋ ਪੰਜਾਬ ਦੇ ਹਾਲਾਤ ਇੱਧਰ ਰਹੇ ਨੇ, ਇਹੀ ਹਾਲਾਤ ਪੰਜਾਬ ਤੋਂ ਲਹਿੰਦੇ ਪੰਜਾਬ ਦੇ ਵਿੱਚ ਵੀ ਰਹੇ ਨੇ।
ਹੂੰ
ਅੱਜ ਵੀ ਇੰਨਾ ਜ਼ਿਆਦਾ ਕੰਮ ਅਸੀਂ ਸੋਸ਼ਲ ਮੀਡੀਆ 'ਤੇ ਅਕਸਰ ਕੁਛ ਮਤਲਬ ਸਾਈਟਸ ਹੈਗੀਆਂ ਜਾਂ ਕੁਛ ਮਤਲਬ ਉੱਥੋਂ ਦੀਆਂ ਵੀ ਸੰਸਥਾਵਾਂ ਬਣੀਆਂ ਹੋਈਆਂ ਲਹਿੰਦੇ ਪੰਜਾਬ ਦੀਆਂ, ਪਾਕਿਸਤਾਨ ਦੀਆਂ, ਜਿਹੜੀਆਂ ਸਾਨੂੰ ਉਹ ਜੋ ਉੱਥੋਂ ਦਾ ਆਰਟ ਵਰਕ ਆ ਉਹਦੇ ਦਰਸ਼ਨ ਦੀਦਾਰ ਕਰਾਉਂਦੀਆਂ ਰਹਿੰਦੀਆਂ, ਚਾਹੇ ਉਹ ਗੁਰੂ ਸਾਹਿਬਾਨ ਨਾਲ ਰਿਲੇਟਡ ਰਹੇ ਨੇ ਜਾਂ ਕੋਈ ਮੰਦਰਾਂ 'ਚ ਕੰਮ ਹੋਇਆ ਜਾਂ ਕੁਛ ਵੈਸੇ ਹੀ ਹਵੇਲੀਆਂ ਦੇ ਵਿੱਚ ਕੰਮ ਹੋਇਆ।
ਹੂੰ ਹੂੰ ਹੂੰ
ਜਿਹੜੇ ਚੰਗੇ ਧਨਾਢ ਵਿਅਕਤੀ ਸੀ ਉਹਨਾਂ ਨੇ ਹਵੇਲੀਆਂ ਦੇ ਵਿੱਚ ਕਾਫੀ ਕੰਮ ਕਰਵਾਇਆ ਇੱਦਾਂ ਦਾ।
ਹੂੰ
ਪਰ ਹੌਲੀ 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 ਕੁਛ ਕੰਮ ਹੈ ਜਿਹੜੇ ਮਤਲਬ ਉਹ ਸੰਭਾਲਣ ਦਾ ਯਤਨ ਕਰ ਰਹੇ ਨੇ, ਪਰ ਉੱਥੋਂ ਦੀ ਜਾਂ ਤਾਂ ਕੁਛ ਸਰਕਾਰ ਦੀਆਂ ਹੋ ਸਕਦੀਆਂ ਐਫਰਟਸ ਨਹੀਂ ਹੋਣਗੀਆਂ ਅਤੇ ਬਹੁਤ ਜ਼ਿਆਦਾ ਕੰਮ ਪੰਜਾਬ ਤੋਂ ਵੀ ਜ਼ਿਆਦਾ ਮੇਰਾ ਖਿਆਲ ਆ ਜਿਹੜਾ ਕੰਮ ਪਾਕਿਸਤਾਨ ਦੇ ਵਿੱਚ ਆ ਉਹ ਜ਼ਿਆਦਾ ਡੈਮੇਜ ਹੋ ਰਿਹਾ।
ਜੀ।
ਪੰਜਾਬ 'ਚ ਤਾਂ ਹੋਇਆ ਹੀ ਹੋਇਆ, ਪੰਜਾਬ ਤੋਂ ਬਾਹਰ ਵੀ ਜਿਹੜਾ ਪਾਕਿਸਤਾਨ 'ਚ ਕੰਮ ਆ ਉਹ ਵੀ ਕਾਫੀ ਅੱਜ ਕੱਲ੍ਹ ਡੈਮੇਜ ਹੋ ਰਿਹਾ ਵਾ, ਉਹਨੂੰ ਵੀ ਬਹੁਤ ਜ਼ਰੂਰਤ ਹੈ ਸੰਭਾਲਣ ਦੀ।
ਜੇ ਤੁਹਾਨੂੰ ਮੌਕਾ ਦਿੱਤਾ ਜਾਏ, ਤੁਸੀਂ ਕਰਨਾ ਚਾਹੋਗੇ?
ਬਿਲਕੁਲ ਬਿਲਕੁਲ ਜ਼ਰੂਰ ਜੀ। ਮੈਂ ਕੁਛ ਹੈ ਜਿੱਦਾਂ ਹੈਰੀਟੇਜ ਆਫ ਪੰਜਾਬ ਆ ਜਾਂ ਇੱਕ ਦੋ ਹੋਰ ਮਤਲਬ ਸੋਸ਼ਲ ਚੈਨਲ ਨੇ, ਉਹਨਾਂ ਨਾਲ ਸੰਪਰਕ ਵੀ ਕੀਤਾ ਵੀ ਅਗਰ ਕਿਸੇ ਵੀ ਤਰ੍ਹਾਂ ਦੀ ਮੇਰੀ ਜ਼ਰੂਰਤ ਪੈਂਦੀ ਆ ਜਾਂ ਉਹਨੂੰ ਰੀਸਟੋਰ ਕਰਨ ਲਈ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਲੋੜ ਆ, ਕੋਈ ਮੇਰੀ ਸਲਾਹ ਦੀ ਲੋੜ ਆ ਜਾਂ ਕੋਈ ਕੰਮ ਕਰਨ ਦੀ ਜ਼ਰੂਰਤ ਆ, ਤਾਂ ਅਸੀਂ ਹਾਜ਼ਰ ਹਾਂ, ਸਾਡੀ ਟੀਮ ਉੱਥੇ ਜਾ ਕੇ ਕੰਮ ਕਰ ਸਕਦੀ ਹੈ।
ਹੂੰ। ਤੇ।